ਦੇਖੋ, ਇਹ ਜਿੱਤ ਹੈ ਜਿਹੜੀ ਜਲੰਧਰ ਵਾਸੀਆਂ ਦੀ ਜਿੱਤ ਹੈ। ਜਲੰਧਰ ਵਾਸੀਆਂ ਦਾ ਪਿਆਰ ਹੈ ਜਿਹੜਾ ਉਹਨਾਂ ਨੇ ਸਰਦਾਰ ਚਰਨਜੀਤ ਸਿੰਘ ਚੰਨੀ ਪ੍ਰਤੀ ਦਿੱਤਾ। ਜਿਹੜੀ ਆਵਾਜ਼ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਦਿੱਤੀ ਸੀ ਵੀ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਦੁਆਬੇ ਤੋਂ ਲੜਾਓ, ਉਸ ਆਵਾਜ਼ ਨੂੰ ਬਰਕਰਾਰ ਕਰਕੇ ਵੋਟਾਂ ਦੇ ਵਿੱਚ ਕਨਵਰਟ ਕੀਤਾ, ਤਾਂ ਅੱਜ ਅਸੀਂ ਐਡੀ ਵੱਡੀ ਜਿੱਤ ਨਾਲ ਜਿੱਤ ਪਾਏ ਹਾਂ।
कौन कौन से मुद्दे पहले रहेंगे काम के लिए?
ਦੇਖੋ, ਜਿਹੜਾ ਸਾਡਾ ਮੈਨੀਫੈਸਟੋ ਹੈ, ਅਸੀਂ ਕੱਢਿਆ ਸੀਗਾ ਕੈਂਪੇਨ ਦੇ ਵਿੱਚ, ਉਹ ਮੁੱਦਿਆਂ ਤੇ ਅਸੀਂ ਕੰਮ ਕਰਾਂਗੇ ਤੇ ਜਿੰਨੇ ਵੀ ਮੁੱਦੇ ਅਸੀਂ ਰੱਖੇ ਆ ਲੋਕਾਂ ਦੇ ਵਿੱਚ, ਉਹਨਾਂ ਨੂੰ ਸਾਰਿਆਂ ਨੂੰ ਮਸਲਿਆਂ ਨੂੰ ਹੱਲ ਕਰਨ ਦੀ ਪੂਰੀ ਕੋਸ਼ਿਸ਼।
ਕੀ ਚੰਨੀ ਪਰਿਵਾਰ ਭਵਿੱਖ ਵਿੱਚ ਐਕਟਿਵ ਹੋਊਗਾ? ਬਾਕੀ ਵਿਧਾਨ ਸਭਾ ਸੀਟ ਵਾਸਤੇ ਤੁਹਾਡਾ ਅੱਗੇ ਇੰਟਰਸਟ ਬਣਦਾ ਹੈ?
ਨਹੀਂ, ਦੇਖੋ, ਹਜੇ ਕੋਈ ਇੰਟਰਸਟ ਨਹੀਂ ਹੈ। ਹਜੇ ਤਾਂ ਸਰਦਾਰ ਚਰਨਜੀਤ ਸਿੰਘ, ਅਸੀਂ ਜਿੰਨੇ ਵੀ ਲੋਕ ਹੈ ਪਰਿਵਾਰ ਦੇ, ਇਹ ਸਰਦਾਰ ਚਰਨਜੀਤ ਸਿੰਘ ਚੰਨੀ ਲਈ ਹੀ ਕੰਮ ਕਰ ਰਹੇ ਸੀਗੇ। ਕੋਈ ਆਪਣੇ ਪਰਸਨਲ ਇੰਟਰਸਟ ਲਈ ਨਹੀਂ ਕੰਮ ਕਰ ਰਿਹਾ ਸੀ। ਸਾਰੇ ਉਹਨਾਂ ਦੇ ਲਈ ਕੰਮ ਕਰ ਰਹੇ ਸੀਗੇ ਵੀ ਉਹ ਜਿੱਤਣ, ਲੋਕਾਂ ਦੀ ਆਵਾਜ਼ ਅਸੀਂ ਵੋਟਾਂ 'ਚ ਕਨਵਰਟ ਕਰ ਸਕੀਏ, ਬਸ ਇਸ ਲਈ ਕੰਮ ਚੱਲ ਰਿਹਾ ਸੀ।
क्या लग रहा था आपको कि जैसे स्टार्टिंग से रुझान आने शुरू हुए तो उस समय चरनजीत सिंह चन्नी आगे जरूर चले, लेकिन कहीं ना कहीं जो सुशील रिंकू है भाजपा के, वो भी जो साथ में चलते नजर आए। उसके बाद बेशक एक लीड बड़ी मिलनी शुरू हो गई थी।
ਸਟਾਰਟਿੰਗ ਦੇ ਵਿੱਚ ਥੋੜੀ ਘੱਟ ਲੀਡ ਰਹੀ ਜਦੋਂ ਪੋਸਟਲ ਵਗੈਰਾ ਖੁੱਲੇ, ਬਟ ਉਸ ਤੋਂ ਬਾਅਦ ਤਾਂ ਲੀਡ ਮੇਨਟੇਨ ਹੁੰਦੀ ਗਈ, ਹੁੰਦੀ ਗਈ, ਹੁੰਦੀ ਗਈ ਤੇ ਅੱਜ ਐਡੀ ਬੜੀ ਲੀਡ ਆਈ ਹੈ। ਮੈਨੂੰ ਲੱਗਦਾ ਪੰਜਾਬ ਦੇ ਵਿੱਚ ਸਭ ਤੋਂ ਬੜੀ ਮੈਂਡੇਟ ਦੇ ਨਾਲ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਦਿੱਤਾ ਤੇ ਇਹ ਜਲੰਧਰ ਵਾਸੀਆਂ ਦੀ ਹੀ ਮੈਂ ਜਿੱਤ ਮੰਨੂਗਾ ਵੀ ਉਹਨਾਂ ਨੇ ਇੱਕ ਤਰਫਾ ਹੋ ਕੇ ਵੋਟਾਂ ਪਾਈਆਂ, ਸਾਰੇ ਕੈਂਡੀਡੇਟ ਨੂੰ ਨਕਾਰਦੇ ਹੋਏ ਕੈਂਡੀਡੇਟ ਨੂੰ ਤੇ ਪਾਰਟੀ ਨੂੰ ਅੱਗੇ ਰੱਖ ਕੇ ਵੋਟਾਂ ਪਾਈਆਂ।
क्या लग रहा है कि अगर अब जाएंगे वो लोकसभा में तो पंजाब के मुद्दों को लेकर क्या कुछ कर पाएंगे? क्या लग रहा है, क्योंकि 111 दिन मुख्यमंत्री रहे थे, तब उन्होंने लोगों ने कहा कि बहुत सा काम किया, इस बार लग रहा है कि वो और भी अच्छे काम करेंगे?
ਦੇਖੋ, ਸਾਨੂੰ ਜਦ ਜਦ ਲੋਕ ਮੈਂਡੇਟ ਦਿੰਦੇ ਆ ਤੇ ਅਸੀਂ ਉਸ ਮੈਂਡੇਟ ਨੂੰ ਉਹਨਾਂ ਨੂੰ ਪੂਰਾ ਕਰਨ ਲਈ ਅਸੀਂ ਆਪਣਾ ਫੁੱਲ ਵਰਕ ਕਰਦੇ ਹਾਂ ਤਾਂ ਕਿ ਲੋਕ ਸਾਡੇ ਤੋਂ ਸੈਟੀਸਫਾਈ ਹੋ ਸਕਣ।
एक जत्थेदार ने अपील भी की है कि आज 4 तारीख को कोई भी अगर जीतता है तो वो कोई भी ऐसा जश्न ना मनाए।
ਹਾਂਜੀ, ਉਹਨਾਂ ਨੇ ਕੀਤੀ ਹੈ। ਅਸੀਂ ਉਸ ਤੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਇੱਦਾਂ ਦਾ, ਅਸੀਂ ਆਪਣੇ ਵੱਲੋਂ ਕੁਛ ਨਹੀਂ ਕਰ ਰਹੇ ਕਿ ਲੋਕਾਂ ਦੇ ਵਿੱਚ ਜੇ ਜੋਸ਼ ਹੈ, ਜੇ ਉਹ ਕੁਝ ਕਰ ਰਹੇ ਹੈ ਤਾਂ ਅਸੀਂ ਆਪਣੇ ਪ੍ਰਬੰਧ ਤੇ ਜਾਂ ਕੁਛ ਨਹੀਂ ਕੀਤਾ। ਅਸੀਂ ਉਸ ਜਥੇਦਾਰ ਸਾਹਿਬ ਸਾਡੇ ਪ੍ਰਮੁਖੀ ਹੈ, ਜੋ ਉਹਨਾਂ ਦਾ ਅਪੀਲ ਹੈ ਉਹ ਅਸੀਂ ਉਹਨੂੰ ਪੂਰੀ ਕਰਾਂਗੇ।
Subscribe to One India channel and never miss an update.